ਸ਼ਹੀਦੀ ਜੋੜ ਮੇਲਿਆਂ ਨੂੰ ਸਮਰਪਿਤ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਗੁਰਦੁਆਰਾ ਬਾਬਾ ਜੀਵਨ ਸਿੰਘ ਖੇਮਕਰਨ ਵਿਖੇ ਮੇਲਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ। ਅੱਜ ਮਿਤੀ ਤੇਈ ਦਸੰਬਰ ਵੀਹ ਸੌ ਤੇਈ ਨੂੰ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਵਿਖੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮੇਲਾ ਗੁਰਦੁਆਰਾ ਬਾਬਾ ਜੀਵਨ ਸਿੰਘ ਖੇਮਕਰਨ ਦੇ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਬੱਬਰ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਸੋਢੀ ਲੁਧਿਆਣੇ ਵਾਲੇ, ਦਸ਼ਮੇਸ਼ ਤਰਨਾ ਦਲ ਦੇ ਮੁਖੀ, ਅਤੇ ਇਸ ਮੌਕੇ ਤੇ ਬਾਬਾ ਸਤਨਾਮ ਸਿੰਘ ਜੀ ਸੋਢੀ ਲੁਧਿਆਣੇ ਵਾਲਿਆਂ ਜੀ ਨੇ ਬਾਬਾ ਜੀਵਨ ਸਿੰਘ ਜੀ ਦੀ ਜੀਵਨੀ ਤੇ ਕਥਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਵਿਸ਼ੇਸ਼ ਤੌਰ ਤੇ ਪਹੁੰਚੇ ਬਾਬਾ ਜਸਵੰਤ ਸਿੰਘ ਸੋਢੀ ਆਸੁਲਤਾੜ ਵਾਲੇ ਅਤੇ ਬਾਬਾ ਮਨਜੀਤ ਸਿੰਘ ਭੂਰਿਆਂ ਵਾਲਿਆਂ ਵੱਲੋਂ ਵੀ ਗੁਰੂ ਕੀ ਬਾਣੀ ਸੁਣਾ ਕੇ ਸੰਗਤਾਂ ਨੂੰ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਜੋੜਿਆ ਗਿਆ ਅਤੇ ਇਹ ਇਹਨਾਂ ਆਈਆਂ ਹੋਈਆਂ ਸਾਰੀਆਂ ਮੁੱਖ ਸ਼ਖਸੀਅਤਾਂ ਨੂੰ ਜਥੇਦਾਰ ਬਾਬਾ ਸੁਖਦੇਵ ਸਿੰਘ ਬੱਬਰ ਵੱਲੋਂ ਅਤੇ ਮੇਲਾ ਕਮੇਟੀ ਦੇ ਮੈਂਬਰਾਂ ਵੱਲੋਂ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਗੁਰੂ ਕਾ ਲੰਗਰ ਤੁੱਟ ਵਰਤਾਇਆ ਗਿਆ, ਜਿਸ ਵਿੱਚ ਸਾਰੇ ਹੀ ਸੇਵਾਦਾਰਾਂ ਨੇ ਆਪਣੀ ਆਪਣੀ ਡਿਊਟੀ ਗੁਰੂ ਘਰ ਲਗਾਈ ਅਤੇ ਪੁੰਨ ਦੇ ਭਾਗੀ ਬਣੇ। ਅਤੇ ਸ਼ਾਮ ਨੂੰ ਕਬੱਡੀ ਦਾ ਫਸਵਾਂ ਮੁਕਾਬਲਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਵਾਲੇ ਵਿਖੇ ਕਰਵਾਇਆ ਗਿਆ, ਜਿਸ ਵਿੱਚ ਬਾਬਾ ਸਤਨਾਮ ਸਿੰਘ ਸੋਢੀ ਜੀ ਵੱਲੋਂ ਅਤੇ Gurmukh Singh Baler general secretary B J P ਵੱਲੋਂ ਜਾਣ ਪਹਿਚਾਣ ਕਰਵਾਈ ਗਈ ਅਤੇ ਕਬੱਡੀ ਦਾ ਫਸਵਾਂ ਮੁਕਾਬਲਾ ਸ਼ੁਰੂ ਕਰਵਾਇਆ ਗਿਆ, ਜਿਸ ਵਿੱਚ ਜੇਤੂ ਅਤੇ ਅਪ ਜੇਤੂ ਟੀਮਾਂ ਨੂੰ ਬਾਬਾ ਸੁਖਦੇਵ ਸਿੰਘ ਬੱਬਰ ਅਤੇ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ। ਅਤੇ ਇਸ ਮੌਕੇ ਤੇ ਹਾਜ਼ਰ ਸਨ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਜੀ ਬੱਬਰ, ਕਮੇਟੀ ਮੈਂਬਰ ਮੁਖਤਿਆਰ ਸਿੰਘ, ਬਾਬਾ ਗੁਰਮੇਜ ਸਿੰਘ, ਹਰਦਿਆਲ ਸਿੰਘ, ਸ਼ਿੰਦਰਪਾਲ ਸਿੰਘ, ਬੋਹੜ ਸਿੰਘ, ਵੀਰ ਸਿੰਘ ਪ੍ਰਧਾਨ, ਬਾਬਾ ਨਿਸ਼ਾਨ ਸਿੰਘ, ਜੋਤਾ ਸਿੰਘ ਅਤੇ ਗੋਰਾ ਸਿੰਘ ਅਤੇ ਹੋਰ ਵੀ ਪਿੰਡ ਵਾਸੀ ਆਦਿ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ TIMESNEWS ਚੌਵੀ, ਦਵਿੰਦਰ ਸਹੋਤਾ ਦੇ ਨਾਲ ਲਾਡਾ ਕੰਡਾ ਤੇ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਪਰਸੋਂ ਹੋਈ ਆ। ਦਾਸ ਜੀ ਉੱਥੇ ਵੀ ਹਾਜ਼ਰੀ ਭਰ ਕੇ ਆਏ ਨੇ ਸ੍ਰੀ ਅਨੰਦਪੁਰ ਸਾਹਿਬ। ਹੁਣ ਬਾਬਾ ਜੀਵਨ ਸਿੰਘ ਜੀ ਬਾਰੇ ਆਪ ਜੀ ਨੂੰ ਸਾਡੇ ਨਾਲੇ ਇੱਥੋਂ ਦੇ ਫੋਟੋਗ੍ਰਾਫਰ ਆ, ਤੁਹਾਡੇ ਨਾਲੇ ਪੱਤਰਕਾਰ ਆ, ਨਾਲੇ ਸਾਡੇ ਰਿਸ਼ਤੇਦਾਰ ਆ। ਜਿਹੜਾ ਤੁਹਾਨੂੰ ਉਹਨਾਂ ਬਚਨ ਦੱਸਿਆ ਕਿ ਬਾਬਾ ਜੀ ਦੀ ਜੀਵਨੀ ਬਾਰੇ ਜਾਂ ਬਾਬਾ ਜੀ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਬਾਰੇ ਬਾਬਾ ਜੀ ਚਾਨਣਾ ਪਾਉਣਗੇ, ਤੋਂ ਵਿਸਤਾਰ ਨਾਲ ਉਹ ਟਾਈਮ ਤੇ ਬੜਾ ਲੱਗਦਾ ਹੈ। ਜਦੋਂ ਬਾਬਾ ਜੀਵਨ ਸਿੰਘ ਜੀ ਦਾ ਜਦੋਂ ਮੈਂ ਦੀਵਾਨ ਲਾਉਣ ਜਾਂਦਾ ਆ ਤੇ ਤਕਰੀਬਨ ਤਿੰਨ ਦਿਨ ਲਗਾਤਾਰ ਲੱਗਦੇ ਮੈਨੂੰ ਦੀਵਾਨ ਤੇ ਜਾਣ ਪ੍ਰੋਗਰਾਮ ਕਰਕੇ ਜਿਹੜਾ ਸੁਣਾ ਇਤਿਹਾਸ ਸੁਣਾਉਣ ਵਾਸਤੇ, ਕਿਉਂਕਿ ਕਿਵੇਂ ਬਾਬਾ ਜੀਵਨ ਸਿੰਘ ਜੀ ਦਾ ਜਨਮ ਹੋਇਆ, ਕਿੱਥੇ ਬਾਬਾ ਜੀਵਨ ਸਿੰਘ ਦੀ ਸ਼ਾਦੀ ਹੋਈ। ਆਪ ਜੀ ਨੂੰ ਪਤਾ ਕਿ ਬਾਬਾ ਜੀਵਨ ਸਿੰਘ ਦੀ ਸ਼ਾਦੀ ਕਿੱਥੇ ਹੋਈ ਸੀ? ਤੁਹਾਡੇ ਲਾਗੇ ਬਾਬਾ ਜੀਵਨ ਸਿੰਘ ਦੀ ਸ਼ਾਦੀ ਹੋਈ ਪੱਟੀ ਸ਼ਹਿਰ ਦੇ ਵਿੱਚ। ਤੇ ਪੱਟੀ ਸ਼ਹਿਰ ਜਿਹੜਾ ਸੀ, ਉਹਨਾਂ ਦੇ ਸਹੁਰੇ ਦਾ ਨਾਂ ਸੀ ਖਜਾਨ ਸਿੰਘ। ਬਾਬਾ ਜੀ ਦੇ ਨਾਨਕੇ ਕਿੱਥੇ ਸੀ? ਮਤਲਬ ਸਾਰਾ ਜਿੰਨਾ ਪਰਿਵਾਰ ਜੋ ਕੁਝ ਵੀ ਆ, ਐਡੀ ਛੇਤੀ ਨਹੀਂ ਦੱਸ ਸਕਦਾ ਮੈਂ ਵੀ, ਉਹ ਮੈਂ ਸ਼ਾਰਟ ਵਚਨ ਸੁਣਾ ਦਿੰਦਾ ਤੁਹਾਨੂੰ ਵਿੱਚੋਂ ਵਿੱਚੋਂ ਕਿ ਬਾਬਾ ਜੀ ਦੇ ਪਰਿਵਾਰ, ਜਿਵੇਂ ਇਹਨਾਂ ਨੇ ਦੱਸਿਆ ਕਿ ਬਾਬਾ ਸਤਨਾਮ ਸਿੰਘ ਜੀ ਆ, ਬਾਬਾ ਜੀਵਨ ਸਿੰਘ ਦੇ ਪਰਿਵਾਰ ਚੋਂ ਆ, ਤੇਰ੍ਹਵੇਂ ਮੁਖੀ ਆ। ਉਹ ਕਿਵੇਂ ਅਸੀਂ ਤੇਰ੍ਹਵੇਂ ਮੁਖੀ ਆ? ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਪਹਿਲੀ ਉਦਾਸੀ ਦੇ ਸ੍ਰੀ ਕੱਥੂ ਨੰਗਲ ਦੀ ਧਰਤੀ ਤੋਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਚਰਨ ਪਾ ਕੇ ਕੱਥੂ ਨੰਗਲ ਦੀ ਧਰਤੀ ਤੋਂ ਗਏ ਨੇ, ਉਸ ਟਾਈਮ ਬਾਬਾ ਬੁੱਢਾ ਜੀ ਜਿਹੜੇ ਸਨ, ਉਹਨਾਂ ਨੇ ਦਰਸ਼ਨ ਕੀਤੇ ਆ ਕੱਥੂ ਨੰਗਲ ਦੀ ਧਰਤੀ ਤੇ ਬਾਬਾ ਬੁੱਢਾ ਜੀ ਦੇ। ਬਾਬਾ ਬੁੱਢਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉੱਥੇ ਮਿਲੇ। ਬਾਬਾ ਬੁੱਢਾ ਜੀ ਦਾ ਵੀ ਜਿਹੜਾ ਪਹਿਲਾ ਪੁਰਾਣਾ ਪਿੰਡ ਸੀ ਉਹ ਸੀ, ਤੇ ਸਾਡੇ ਵੱਡ ਵਡੇਰੇ ਜਿਹੜੇ ਉਹ ਵੀ ਉੱਥੇ ਹੀ ਰਹਿੰਦੇ ਸੀ। ਜਦੋਂ ਦਰਸ਼ਨ ਕਰਨ ਵਾਸਤੇ ਪਤਾ ਲੱਗਾ ਵੀ ਬਾਬਾ ਬੁੱਢਾ ਜੀ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਆਏ ਆ, ਤੇ ਬਾਬਾ ਬੁੱਢਾ ਜੀ ਜਦੋਂ ਦਰਸ਼ਨ ਕਰਨ ਵਾਸਤੇ ਉੱਥੇ ਗਏ ਤੇ ਉਸ ਟਾਈਮ ਸਾਡੇ ਵੱਡ ਵਡੇਰੇ ਜਿਹੜੇ ਸੀ, ਉਹਨਾਂ ਦਾ ਨਾਂ ਸੀ ਭਾਈ ਕਲਿਆਣਾ ਜੀ। ਜਦੋਂ ਭਾਈ ਕਲਿਆਣਾ ਜੀ ਨੇ ਦਰਸ਼ਨ ਕੀਤੇ, ਭਾਈ ਕਲਿਆਣਾ ਜੀ ਜਿਹੜੇ ਸੀ, ਉਹਨਾਂ ਦੀ ਉਸ ਟਾਈਮ ਉਮਰ ਜਿਹੜੀ ਸੀ ਐਨ ਜਿਹੜੀ ਸੀ ਤਕਰੀਬਨ ਦਸ ਕੁ ਸਾਲ ਦੀ ਸੀ, ਤੇ ਬਾਬਾ ਬੁੱਢਾ ਜੀ ਜਿਹੜੇ ਸੀ, ਉਹਨਾਂ ਦੀ ਉਮਰ ਜਿਹੜੀ ਸੀ ਤਕਰੀਬਨ ਗਿਆਰਾਂ ਕੁ ਸਾਲ ਦੀ ਸੀ। ਜਦੋਂ ਬਾਬਾ ਬੁੱਢਾ ਜੀ ਨੂੰ ਆਸ਼ੀਰਵਾਦ ਦਿੱਤਾ ਪਾਤਸ਼ਾਹ ਜੀ ਨੇ ਤੇ ਪੁੱਛਣ ਲੱਗੇ ਵੀ ਇਹ ਬੱਚਾ ਕੌਣ ਆ? ਕਹਿੰਦੇ ਜੀ ਇਹਦਾ ਨਾਂ ਕਲਿਆਣਾ ਹੈ। ਕਹਿੰਦੇ ਤੂੰ ਕੀ ਕੰਮਕਾਰ ਕਰਦਾ? ਕਹਿੰਦਾ ਜੀ ਮੈਂ ਰਾਗ ਸਿੱਖਦਾ। ਹੁਣ ਤੇ ਬਾਜਾ ਚੱਲਦਾ ਨਾ, ਕੀਰਤਨ ਕਰਦੇ ਆਪਾਂ, ਉਸ ਟਾਈਮ ਨਹੀਂ ਸੀ, ਉਸ ਟਾਈਮ ਸਾਰੰਗੀ ਜਾਂ ਮਰਦੰਗ ਹੁੰਦੀ ਸੀ। ਤੇ ਕਹਿੰਦੇ ਕਹਿਣ ਲੱਗੇ ਵੀ ਤੂੰ ਭਾਈ? ਕਹਿੰਦਾ ਮੈਂ ਜੀ ਮੈਂ ਕੀਰਤਨ ਸਿੱਖਦਾ। ਤੇ ਬਾਬਾ ਜੀ ਮਹਾਰਾਜ ਨੇ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਥਾਪੀ ਦੇ ਕੇ ਕਿਹਾ ਕਿ ਤੂੰ ਬਹੁਤ ਵੱਡਾ ਵਿਦਵਾਨ ਹੋਵੇਗਾ। ਆਸ਼ੀਰਵਾਦ ਦਿੱਤਾ ਬਾਬਿਆਂ ਸਾਡਿਆਂ ਨੂੰ।
ਭਾਈ ਕਲਿਆਣਾ ਜੀ ਪਹਿਲੀ ਪਾਤਸ਼ਾਹੀ ਤੋਂ ਬਾਅਦ ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ, ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ, ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਜੀ, ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਤੇ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਤੱਕ ਭਾਈ ਕਲਿਆਣਾ ਜੀ ਜਿਹੜੇ ਆ ਉਹ ਰਹੇ ਨੇ। ਵੇਖੋ ਤੁਸੀਂ ਵੀ ਜਿਹੜੀ ਇਹ ਚਾਰ ਪੰਜ ਪਾਤਸ਼ਾਹੀ ਜਿਹੜੀਆਂ ਇਹਨਾਂ ਦੇ ਹੱਥਾਂ 'ਚ ਲੰਘੀ, ਜੋ ਬਾਬਾ ਬੁੱਢਾ ਜੀ ਜਿਹੜੇ ਸੀ ਉਹ ਵੀ ਛੇਵੀਂ ਪਾਤਸ਼ਾਹੀ ਤੱਕ ਰਹੇ, ਉਹਨਾਂ ਨੇ ਤਿਲਕ ਦਿੱਤਾ। ਇਸੇ ਤਰੀਕੇ ਭਾਈ ਕਲਿਆਣਾ ਜੀ ਜਿਹੜੇ ਸੀ ਉਹ ਜਿਹੜੇ ਛੇਵੀਂ ਪਾਤਸ਼ਾਹੀ ਤੱਕ ਰਹੇ। ਉਹਨਾਂ ਤੋਂ ਬਾਅਦ ਫਿਰ ਭਾਈ ਸੁਖਭਾਨ ਜੀ ਸਾਡੇ, ਭਾਈ ਸੁਖਭਾਨ ਜੀ ਤੋਂ ਬਾਅਦ ਭਾਈ ਜਸਭਾਨ ਜੀ, ਭਾਈ ਜਸਭਾਨ ਜੀ ਤੋਂ ਬਾਅਦ ਨੌਵੀਂ ਪਾਤਸ਼ਾਹੀ ਵੇਲੇ ਭਾਈ ਆਗਿਆ ਰਾਮ ਜੀ। ਭਾਈ ਆਗਿਆ ਰਾਮ ਜੀ ਜਿਹੜੇ ਸੀ ਉਹ ਬਹੁਤ ਹੀ ਗੁਰੂ ਘਰ ਦੇ ਜਿਹੜੇ ਸੀ ਪਾਸ਼ਕ ਸੀ, ਸੇਵਕ ਸੀ। ਉਹਨਾਂ ਦੇ ਜਿਹੜੇ ਲੜਕੇ ਸੀ ਉਹਨਾਂ ਦਾ ਨਾਂ ਸੀ ਭਾਈ ਸਦਾਨੰਦ ਜੀ। ਭਾਈ ਸਦਾਨੰਦ ਜੀ ਜਿਹੜੇ ਸੀ ਉਹਨਾਂ ਦੇ ਜਿਹੜੇ ਦੋ ਹੀ ਸਾਹਿਬਜ਼ਾਦੇ ਸੀ, ਦੋ ਹੀ ਲੜਕੇ ਸੀ। ਇੱਕ ਦਾ ਨਾਂ ਸੀ ਭਾਈ ਸੰਤ ਸਿੰਘ, ਇੱਕ ਦਾ ਨਾਂ ਸੀ ਭਾਈ ਜੈਤਾ ਜੀ, ਜਿਨ੍ਹਾਂ ਦਾ ਤੁਸੀਂ ਅੱਜ ਇਹ ਦਿਹਾੜਾ ਮਨਾਉਂਦੇ ਜੀ। ਦਸਵੀਂ ਪਾਤਸ਼ਾਹੀ ਨੌਵੀਂ ਵੇਲੇ ਆ ਗਏ। ਜਿਹੜੇ ਉਹਨਾਂ ਦੇ ਗਾਂਹ ਪਰਿਵਾਰ ਚੋਂ ਹੀ ਭਾਈ ਸੁੱਖਾ ਸਿੰਘ, ਸੰਤ ਸਿੰਘ ਤੇ ਗੁਰਦਿਆਲ ਸਿੰਘ ਤੇ ਹਰਦਿਆਲ ਸਿੰਘ। ਜਿਹੜੇ ਗੁਰਦਿਆਲ ਸਿੰਘ ਸੀ, ਗੁਰਦਿਆਲ ਸਿੰਘ ਦੀ ਜਿਹੜੀ ਔਲਾਦ ਸੀ ਉਹਨਾਂ ਦਾ ਨਾਂ ਸੀ ਭਾਈ ਕਾਲੂ ਦਾਸ। ਭਾਈ ਕਾਲੂ ਦਾਸ ਤੋਂ ਬਾਅਦ ਭਾਈ ਦਸੁੰਦਾ ਦਾਸ, ਭਾਈ ਦਸੁੰਦਾ ਦਾਸ ਤੋਂ ਬਾਅਦ ਭਾਈ ਹੀਰਾ ਦਾਸ, ਭਾਈ ਹੀਰਾ ਦਾਸ ਤੋਂ ਬਾਅਦ ਬਾਬਾ ਮਹਿੰਦਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਸੋਢੀ ਸ੍ਰੀ ਨਨਕਾਣਾ ਸਾਹਿਬ ਵਾਲੇ। ਕਿਉਂਕਿ ਬਾਬਾ ਜੀ ਉਦੋਂ ਇਹ ਸਾਡਾ ਪਰਿਵਾਰ ਸਾਰਾ ਉਧਰ ਚਲ ਗਿਆ ਸੀ। ਪਹਿਲਾਂ ਕੁਝ ਸਮਾਂ ਜੀ ਸਾਡੇ ਬਾਬਾ ਜੀ ਜਿਹੜੇ ਆ ਜਾਮਾ ਰਾਹ ਵੀ ਰਹੇ ਆ। ਜਾਮਾ ਰਾਹ ਤੋਂ ਬਾਅਦ ਫਿਰ ਬਾਬਾ ਜੀ ਸਾਡੇ ਜਿਹੜੇ ਸੀ ਉਹ ਪਾਕਿਸਤਾਨ 'ਚ ਚਲ ਗਏ, ਨਨਕਾਣਾ ਸਾਹਿਬ। ਉਧਰ ਬਾਬਾ ਜੀ ਨੇ ਜਦੋਂ ਸ਼ੇਰ ਦਾ ਸ਼ਿਕਾਰ ਕੀਤਾ, ਬਾਬਾ ਮਹਿੰਦਰ ਸਿੰਘ ਜੀ ਨੇ, ਉਹ ਮੇਰੇ ਦਾਦਾ ਜੀ ਸਨ। ਜਦੋਂ ਸ਼ੇਰ ਦਾ ਸ਼ਿਕਾਰ ਕੀਤਾ, ਅੰਗਰੇਜ਼ਾਂ ਨੇ ਬਾਬਾ ਜੀ ਨੂੰ ਇੱਕ ਸਰਕਸ ਇਨਾਮ ਦਿੱਤੀ ਤੇ ਅੱਠ ਸੌ ਕਿੱਲਾ ਪੈਲੀ ਦਿੱਤੀ। ਸਾਡੇ ਕੋਲ ਉਧਰ ਪਾਕਿਸਤਾਨ ਦੇ ਵਿੱਚ ਅੱਠ ਸੌ ਕਿੱਲਾ ਪੈਲੀ ਸੀ ਆਪਣੇ ਦਲ ਦੇ ਕੋਲ। ਉਸ ਟਾਈਮ ਜਿਹੜੇ ਅਸੀਂ ਦੋ ਦਲ ਚੱਲਦੇ ਸੀ, ਇੱਕ ਦਾ ਨਾਂ ਸੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤੇ ਦੂਜੇ ਦਲ ਦਾ ਨਾਂ ਸੀ ਦਸ਼ਮੇਸ਼ ਤਰਨਾ ਦਲ। ਦਸ਼ਮੇਸ਼ ਤਰਨਾ ਦਲ ਮਹਾਰਾਜ ਗੁਰੂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਲਗੀਆਂ ਵਾਲਿਆਂ ਨੇ ਇੱਕੋ ਹੀ ਦਲ ਬਣਾਇਆ ਹੈ, ਜਿਹਦਾ ਨਾਂ ਰੱਖਿਆ ਦਸ਼ਮੇਸ਼ ਤਰਨਾ, ਵੀ ਦਸ਼ਮੇਸ਼ ਦਾ ਹੀ ਦਲ ਹੈ, ਜਿਨ੍ਹਾਂ ਨੇ ਉਹਨਾਂ ਦੇ ਪਿਤਾ ਜੀ ਦਾ ਸੀਸ ਚੱਕ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਾਇਆ। ਜਦੋਂ ਅਨੰਦਪੁਰ ਸਾਹਿਬ ਸੀਸ ਪਹੁੰਚਾਇਆ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਜੈਤਿਆ ਤੂੰ ਸੀਸ ਕਿਸ ਤਰ੍ਹਾਂ ਲੈ ਕੇ ਆਇਆ?
ਕਹਿੰਦੇ ਜੀ ਮੈਂ ਆਪਣੇ ਪਿਤਾ ਦਾ ਸੀਸ ਆਪਣੇ ਪਿਤਾ ਦਾ ਸੀਸ ਵੱਢ ਕੇ ਉੱਥੇ ਰੱਖ ਕੇ ਤੇ ਤੁਹਾਡੇ ਪਿਤਾ ਦਾ ਸੀਸ ਮੈਂ ਲੈ ਕੇ ਆਇਆ ਪਾਤਸ਼ਾਹ ਜੀ ਮਹਾਰਾਜ।
ਚਿਖਾ ਤੇ ਚਾੜ੍ਹ ਦੇਣਾ, ਸੜ ਵਾਂਗ ਪਤੰਗਿਆਂ ਜਾਵਣਾ ਹੈ। ਇਹ ਕਵੀਆਂ ਦੇ ਦੋਹਰੇ ਹੁੰਦੇ, ਕਵੀ ਦੀ ਆਪਣੀ ਕਲਪਨਾ ਹੁੰਦੀ ਹੈ। ਭਗਤ ਰੱਬ ਦਾ ਬਣਨਾ ਬਹੁਤ ਸੌਖਾ, ਔਖਾ ਦੇਸ਼ ਦਾ ਭਗਤ ਅਖਵਾਵਣਾ ਏ। ਜੀਂਦੀ ਜਾਨ ਨੂੰ ਚਿਖਾ ਤੇ ਚਾੜ੍ਹ ਦੇਣਾ, ਸੜ ਵਾਂਗ ਪਤੰਗਿਆਂ ਜਾਵਣਾ ਹੈ। ਤਿੰਨ ਪ੍ਰਕਾਰ ਦੇ ਸ਼ਹੀਦ ਮੰਨੇ ਜਾਂਦੇ ਨੇ। ਇੱਕ ਨੇ ਮਨ ਇੰਦਰੀਆਂ ਤੇ ਜਿਨ੍ਹਾਂ ਨੇ ਜਿੱਤ ਲਿਆ ਉਹ ਵੀ ਸੂਰਮਾ, ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ ਉਹ ਵੀ ਸੂਰਮਾ, ਦੇਸ਼ ਕੌਮ ਲਈ ਸ਼ਹਾਦਤ ਪਾ ਗਿਆ ਉਹ ਵੀ ਸੂਰਮਾ। ਸ਼ਹੀਦ ਜਿਨ੍ਹਾਂ ਮਰਜੀਵੜਿਆਂ ਦੀ ਅਸੀਂ ਗੱਲ ਕਰ ਰਹੇ ਹਾਂ, ਅੱਜ ਦੇ ਦਿਨ ਹੀ ਅੱਜ ਦਾ ਜੋ ਪਾਵਨ ਜੋ ਦਿਹਾੜਾ ਹੈ, ਅੱਜ ਦੇ ਦਿਨ ਦੁਨੀਆ ਤੇ ਇੱਕ ਅਸਾਮੀ ਜੰਗ ਉਹ ਲੜੀ ਜਾ ਰਹੀ ਹੈ। ਇੱਕ ਬੰਨੇ ਅੱਠਾਂ ਮਹੀਨਿਆਂ ਦੇ ਭੁੱਖੇ ਤੇ ਪਿਆਸੇ ਸਿੰਘ ਨੇ, ਇੱਕ ਬੰਨੇ ਸਰਕਾਰ ਦਾ ਦਸ ਲੱਖ ਮੁਲਖਈਆ ਹੈ। ਇੱਕ ਇੱਕ ਮੁੱਠ ਮਿੱਟੀ ਦੀ ਭਰ ਕੇ ਚਮਕੌਰ ਦੀ ਕੱਚੀ ਹਵੇਲੀ ਵਿੱਚ ਦਸ ਲੱਖ ਮੁਲਖਈਆ ਸੁੱਟੇ, ਹਵੇਲੀ ਪੂਰੀ ਜਾ ਸਕਦੀ ਹੈ। ਉਹਨਾਂ ਮਰਜੀਵੜਿਆਂ ਨੂੰ, ਉਹਨਾਂ ਮਰਦਾਂ ਨੂੰ, ਉਹਨਾਂ ਬਹਾਦਰਾਂ ਨੂੰ, ਵਾਹ ਸਤਿਗੁਰੂ ਤੇਰੇ, ਤੂੰ ਕਿੱਦਾਂ ਦਾ ਪੰਥ ਸਾਜਿਆ। ਉਹਨਾਂ ਮਰਜੀਵੜਿਆਂ ਨੇ ਇੱਕ ਨੇ ਵੀ ਗੁਰੂ ਦਾ ਆਸਰਾ ਨਹੀਂ ਛੱਡਿਆ। ਦੁੱਖ ਵੇਲੇ, ਵਿਪਤਾ ਵੇਲੇ ਪਰਖੇ ਜਾਣ ਸੱਜਣ ਜਦ ਉਦੋਂ ਜਦੋਂ ਬਾਜੀ ਪੁੱਠੀ ਪੈਂਦੀ। ਸੁੱਖਾਂ ਦੀ ਦੁਨੀਆ ਬਹੁਤ ਜ਼ਿਆਦੀ ਹੈ। ਅੱਜ ਰਾਤ ਨੂੰ ਸਤਿਗੁਰਾਂ ਨੇ ਦਿਨ ਜਿਹੜਾ ਲੰਘ ਚੱਲ ਰਿਹਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਜ ਜਥਿਆਂ ਨੇ ਕਹਿੰਦੇ ਯੁੱਧ ਲੜਿਆ ਹੈ ਗੁਰੂ ਸਾਹਿਬ।
ਹਾਂਜੀ ਬਲੇਰ ਸਾਹਿਬ, ਸਤਿ ਸ਼੍ਰੀ ਅਕਾਲ। ਅੱਜ ਜੋ ਤੁਸੀਂ ਇਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਅ, ਸ਼ਹੀਦੀ ਜੋੜ ਮੇਲੇ ਨੂੰ ਸਮਰਪਿਤ ਖੇਮਕਰਨ ਗਰਾਊਂਡ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗਾ ਜੀ, ਅੱਜ ਜਿਸ ਤਰ੍ਹਾਂ ਜਗ੍ਹਾ ਜਗ੍ਹਾ ਤੇ ਕਿਸੇ ਵੀ ਪਿੰਡ ਦਾ ਜ਼ਿਕਰ ਕਰੀਏ, ਅੱਜ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਥਾਂ ਥਾਂ ਤੇ ਮੇਲੇ ਮਨਾਏ ਜਾ ਰਹੇ ਆ, ਕਿਉਂਕਿ ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਇਹ ਜਿਹੜਾ ਮਹੀਨਾ ਵੀਹ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਅਸੀਂ ਇਹਦੇ ਬਾਰੇ ਸਾਡੇ ਕੋਲ ਜੋ ਬੋਲ ਨਹੀਂ, ਜਿਹਦੇ ਨਾਲ ਅਸੀਂ ਕੁਝ ਬੋਲ ਬੋਲ ਕੇ ਆਪਣੇ ਦਸਮ ਪਿਤਾ ਨੂੰ ਜਾਂ ਉਹਨਾਂ ਦੇ ਜਿਨ੍ਹਾਂ ਨੇ ਸ਼ਹੀਦੀਆਂ ਕੀਤੀਆਂ ਉਹਨਾਂ ਨੂੰ ਕੋਈ ਸ਼ਰਧਾਂਜਲੀ ਦੇ ਸਕੀਏ ਜਾਂ ਉਹਨਾਂ ਨੂੰ ਪ੍ਰਣਾਮ ਕਰ ਸਕੀਏ, ਕਿਉਂਕਿ ਇਹ ਰੁਤਬਾ ਹੀ ਇੰਨਾ ਵੱਡਾ ਹੈ ਕਿ ਤੁਸੀਂ ਜਾਣਦੇ ਹੋ ਕਿ ਛੱਬੀਆਂ ਦਿਨਾਂ ਦੇ ਵਿੱਚ, ਛੇਆਂ ਦਿਨਾਂ ਦੇ ਵਿੱਚ ਉਹਨਾਂ ਨੇ ਸਾਰਾ ਸਰਬੰਸ ਆਪਣਾ ਵਾਰ ਦਿੱਤਾ। ਹੁਣ ਵੇਖੋ, ਇਹਨੂੰ ਸਾਨੂੰ ਇਸ ਉੱਤੋਂ ਇੱਕ ਸੇਧ ਲੈਣੀ ਚਾਹੀਦੀ ਹੈ ਕਿ ਜਿੱਦਾਂ ਗੁਰੂ ਮਹਾਰਾਜ ਜੀ ਨੇ ਬਾਬਾ ਜੀਵਨ ਸਿੰਘ ਨੂੰ ਇਹ ਗੱਲ ਕਹੀ, ਰੰਗਰੇਟਾ ਗੁਰੂ ਕਾ ਬੇਟਾ, ਉੱਥੇ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਹੋਇਆ। ਉਹਨਾਂ ਇੱਕ ਬਾਟੇ ਵਿੱਚ ਸਾਰੀਆਂ ਕੌਮਾਂ ਨੂੰ ਅੰਮ੍ਰਿਤ ਛਕਾਇਆ। ਉਸ ਤਰ੍ਹਾਂ ਹੀ ਸਾਨੂੰ ਇੱਕ ਹੋ ਕੇ ਰਹਿਣਾ ਚਾਹੀਦਾ ਹੈ ਔਰ ਇੱਕ ਦੂਜੇ ਨੂੰ ਪਿਆਰ ਕਰਨਾ ਚਾਹੀਦਾ ਹੈ। ਸਾਨੂੰ ਇਸ ਦਿਨ ਤੋਂ ਖਾਸ ਸਿੱਖਿਆ ਲੈਣੀ ਚਾਹੀਦੀ ਆ। ਮੈਂ ਇੰਨਾ ਹੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਾਂਗਾ ਔਰ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਜ਼ਿਲ੍ਹਾ ਜਨਰਲ ਸੈਕਟਰੀ ਹੋਣ ਦੇ ਨਾਤੇ ਬੀਜੇਪੀ ਵੱਲੋਂ ਗੁਰਮੁਖ ਸਿੰਘ ਬਲੇਰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ ਕਿ ਸਾਰੇ ਪ੍ਰੇਮ ਅਤੇ ਇਤਫਾਕ ਨਾਲ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਜੀ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਜੀ ਅ, ਧਰਤੀ ਖੇਮਕਰਨ ਦੇ ਉੱਤੇ ਅ, ਜੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਮੇਲੇ ਦੇ ਸੰਬੰਧ ਵਿੱਚ, ਕੀ ਮੈਸੇਜ ਹੈ ਜੀ ਤੁਹਾਡਾ ਪਬਲਿਕ ਨੂੰ?
ਹਾਂਜੀ, ਮੈਸੇਜ ਇਹ ਹੈ, ਪਹਿਲਾਂ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਦੀ ਤਰ੍ਹਾਂ ਖੇਮਕਰਨ ਦੀ ਧਰਤੀ ਤੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਜੋੜ ਮੇਲਾ, ਜਿਹੜਾ ਸ਼ਹੀਦੀ ਜੋੜ ਮੇਲਾ ਬਾਬਾ ਜੀਵਨ ਸਿੰਘ ਜੀ ਦਾ ਮਨਾਇਆ ਜਾਂਦਾ ਹੈ, ਤੇ ਸਾਲਾਨਾ ਦੀ ਤਰ੍ਹਾਂ ਜਿਹੜਾ ਇਹ ਦਲ ਪੰਥ ਨੂੰ ਸਾਦੇ ਆ, ਤੇ ਹੁਣ ਦਲ ਪੰਥ ਨੂੰ ਸੱਦਾ ਦਿੱਤਾ ਗਿਆ ਸੀ। ਇੱਥੇ ਆਪਣੀ ਛਾਉਣੀ ਆ ਤੇ ਦਲ ਪੰਥ ਦੀ ਦਸ਼ਮੇਸ਼ ਤਰਨਾ ਦਲ ਦੀ ਇੱਥੇ ਦਲ ਪੰਥ ਸਮੇਤ ਸ਼ਹੀਦੀ ਜੋੜ ਮੇਲਾ ਬਾਬਾ ਜੀਵਨ ਸਿੰਘ ਦੀ ਸ਼ਹੀਦਾਂ ਦੀ ਯਾਦ ਵਿੱਚ, ਜੋ ਕਿ ਬਾਬਾ ਜੀ ਸਾਡੇ ਜਿਹੜੇ ਹੀ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਕੀਤੇ ਗਏ ਸੀ, ਜਿਨ੍ਹਾਂ ਦੀ ਅੰਸ ਬੰਸ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨ ਦਲ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਵਾਲੇ, ਉਹਨਾਂ ਦੇ ਪੋਤਰੇ ਜਿਹੜੇ ਆ, ਇਹ ਦਲ ਪੰਥ ਜਿਹੜਾ ਹੈ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਜਿਹੜਾ ਚਲਾ ਰਹੇ ਆ। ਦਾਸ ਸੱਦੇ ਦਿੱਤੇ ਦੇ ਸਰਬੱਤ ਸੰਗਤਾਂ ਖੇਮਕਰਨ ਦੀਆਂ ਤੇ ਕਹਿਣ ਤੇ ਅਤੇ ਸਾਡੇ ਇੱਥੋਂ ਦੇ ਮਹੰਤ ਸੁਖਦੇਵ ਸਿੰਘ ਅਤੇ ਹੋਰ ਜਿੰਨੀਆਂ ਵੀ ਸਿੱਖ ਸੰਗਤਾਂ ਦੇ ਕਹਿਣ ਤੇ ਦਾਸ ਨੇ ਇੱਥੇ ਜਥੇ ਸਮੇਤ ਹਾਜ਼ਰੀ ਭਰੀ ਆ। ਪਵਿੱਤਰ ਦਿਹਾੜੇ ਦੀ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਜਿਨ੍ਹਾਂ ਨੇ ਏਡਾ ਵੱਡੀ ਕੁਰਬਾਨੀ ਕੀਤੀ ਆ, ਉਹਨਾਂ ਨੂੰ, ਮਹਾਂਪੁਰਸ਼ਾਂ ਨੂੰ, ਜਰਨੈਲ ਬਾਬਾ ਮਹਿੰਦਰ ਸਿੰਘ ਜੀ, ਅੰਸ ਬੰਸ ਬਾਬਾ ਜੀਵਨ ਸਿੰਘ ਜੀ ਦੀ ਕੋਟ ਕੋਟ ਪ੍ਰਣਾਮ, ਕੋਟ ਕੋਟ ਉਹਨਾਂ ਨੂੰ ਉਹਨਾਂ ਨੂੰ ਨਮਸਕਾਰ ਦਾਸ ਵੱਲੋਂ ਅਤੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।